ਕਿੰਨੇ ਇੱਕ ਭਾਈ ਜੀ ਦਿਨ ਹੋ ਗਏ ਫੰਡਰੇਜ਼ ਇੱਥੇ ਕਰਦੇ ਤੇ ਸਾਡਾ ਗੋਲ ਹੈ ਕਿ ਹਾਫ ਮਿਲੀਅਨ ਅਸੀਂ ਜੀਟੀਆ ਚ ਇਕੱਠਾ ਕਰਕੇ ਹਾਫ ਮਿਲੀਅਨ ਡਾਲਰ ਤੇ ਅਸੀਂ ਛੇਤੀ ਤੋਂ ਛੇਤੀ ਪੰਜਾਬ ਫਲਡ ਸੇ ਉੱਥੇ ਪ੍ਰੋਜੈਕਟ ਲਈ ਭੰਚਾਈਏ ਹੁਣ ਤੱਕ ਅਨਫੀਸ਼ੀਅਲੀ 43000 ਡਾਲਰ 43000 ਡਾਲਰ ਇਕੱਠੇ ਹੋ ਚੁੱਕੇ ਆ ਜਿਸ ਤਰੀਕੇ ਨਾਲ ਇੱਥੇ ਜਿਹੜੇ ਮਾਧਿਅਮ ਆਪਣੇ ਕਿਦਾਂ ਲੋਕ ਤੁਹਾਡੇ ਤੱਕ ਪਹੁੰਚ ਕਰਦਾ ਉਦਾਂ ਤੁਸੀਂ ਜੇ ਵੈਬਸਾਈਟ ਤੇ ਵੀ ਜਾਓਗੇ khase.org ਉੱਥੇ ਜੇ ਤੁਸੀਂ ਇਵੈਂਟਸ ਪੇਜ ਤੇ ਜਾਓਗੇ ਉੱਥੇ ਹੁੰਦਾ ਪਿਆ ਪੰਜਾਬ ਫਲਡ ਫੰਡਰੇਜ਼ ਦੁਨੀਆ ਭਰ ਦੇ ਵਿੱਚ ਜਦੋਂ ਤੁਸੀਂ ਦੱਸਿਆ ਹਰ ਇੱਕ ਮੁਲਕ ਦੇ ਵਿੱਚ ਜਿੱਥੇ ਵੀ ਕੋਈ ਵੀ ਘਟਨਾ ਵਾਪਰਦੀ ਹੈ ਖਾਲਸਾ ਏਡ ਦੀ ਟੀਮ ਹਮੇਸ਼ਾ ਉੱਥੇ ਗਰਾਊਂਡ ਲੈਵਲ ਤੇ ਪਹੁੰਚ ਕੇ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਪ੍ਰੋਪਰ ਤਰੀਕੇ ਨਾਲ ਹਿਸਾਬ ਕਰਕੇ ਬਾਉਂਡਰੀਅਰਸ ਕੰਮ ਕਰਦੇ ਹੈਗੇ ਸਤਿ ਸ਼੍ਰੀ ਅਕਾਲ ਜੀ ਮੈਂ ਭពਿੰਦਰ ਗਰੇਵਾ ਡੇਲੀ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਇਸ ਵਕਤ ਰੈਂਪਟਨ ਵਿਖੇ ਮੌਜੂਦ ਹਾਂ ਔਰ ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਖਾਲਸਾ ਏਡ ਕਰਨੀ ਉਹ ਕਬੂਤ ਲਗਾਇਆ ਗਿਆ ਜਿਹੜਾ ਇੰਡੀਆ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਫੰਡ ਰੇਜ ਕੀਤਾ ਜਾ ਰਿਹਾ ਔਰ ਮੇਰੇ ਨਾਲ ਹੜ੍ਹ ਮੈਂਬਰ ਨੇ ਔਰ ਭਾਈ ਜੀ ਪੰਜਾਬ ਦਾ ਡੇਲੀ ਪੁਸ ਪੰਜਾਬੀ ਤੋਂ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿੰਨੇ ਇੱਕ ਭਾਈ ਜੀ ਦਿਨ ਹੋ ਗਏ ਫੰਡਰੇਜ ਇੱਥੇ ਕਰਦੇ ਆ ਭਾਜੀ ਜਿਹੜਾ ਜੀਟੀਏ ਜੇ ਆਪਾਂ ਕਰਦੇ ਪਏ ਉਹਦਾ ਤਾਂ ਅਨਫੀਸ਼ੀਲੀ ਸਾਨੂੰ ਜਦੋਂ ਦਾ ਪੰਜਾਬ 'ਚ ਹੜ੍ਹ ਆਏ ਆ ਉਦੋਂ ਤੋਂ ਹੀ ਆਪਾਂ ਕਰ ਰਹੇ ਆ ਲੋਕਾਂ ਨੂੰ ਆਪਾਂ ਰਿਕਵੈਸਟ ਕਰ ਰਹੇ ਆ ਕਿ ਵੱਤ ਵਤ ਜਿੰਨਾ ਤੁਸੀਂ ਡੋਨੇਸ਼ਨ ਕਰ ਸਕਦੇ ਕਰੋ ਤੇ ਅਸੀਂ ਇੱਕ ਸਪੈਸ਼ਲ ਫੰਡਰੇਜ ਜੀਟੀਏ 'ਚ ਕਰ ਰਹੇ ਆ 28 ਤਰੀਕ ਨੂੰ ਅਸੀਂ ਇੱਕ ਵਾਕ ਵੀ ਕਰਨੀ ਆ ਤੇ ਇਹ ਸਾਡਾ ਗੋਲ ਆ ਕਿ ਹਾਫ ਮਿਲੀਅਨ ਅਸੀਂ ਜੀਟੀਏ 'ਚ ਇਕੱਠਾ ਕਰਕੇ ਹਾਫ ਮਿਲੀਅਨ ਡਾਲਰ ਤੇ ਅਸੀਂ ਛੇਤੀ ਤੋਂ ਛੇਤੀ ਪੰਜਾਬ ਫਲਡਸ 'ਚ ਉੱਥੇ ਪ੍ਰੋਜੈਕਟ ਲਈ ਪਹੁੰਚਾਈਏ ਤੇ ਕੱਲ ਇਸ ਪ੍ਰੋਜੈਕਟ ਦਾ মিডিਆ ਲਾਂਚ ਆ ਤੇ ਹੁਣ ਤੱਕ ਅਨਫੀਸ਼ੀਲੀ 43000 ਡਾਲਰ 43000 ਡਾਲਰ ਇਕੱਠੇ ਹੋ ਚੁੱਕੇ ਆ ਤੇ ਅਸੀਂ ਸਾਰੀ ਸੰਗਤ ਨੂੰ ਜਿੰਨੇ ਵੀ ਬਿਜ਼ਨਸਮੈਨ ਆ ਜਿੰਨੇ ਵੀ ਸਾਡੇ ਭਰਾ ਹੈਗੇ ਆ ਤੇ ਉਹਨਾਂ ਨੂੰ ਅਸੀਂ ਰਿਕੁਐਸਟ ਕਰਦੇ ਆ ਕਿ ਜਿੰਨਾ ਤੁਸੀਂ ਪੰਜਾਬ ਲਈ ਵੱਧ ਤੋਂ ਵੱਧ ਡੋਨੇਟ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਤੁਹਾਡੇ ਤੱਕ ਪਹੁੰਚ ਕਰਨ ਕਿਉਂਕਿ ਆਮ ਹੁੰਦਾ ਵੀ ਵੈਬਸਾਈਟ ਦੇ ਥਰੂ ਜਾਂ ਕੋਈ ਬਾਰ ਕੋਡ ਵਗੈਰਾ ਹੁੰਦਾ ਜਾਂ ਈਮੇਲ ਟਰਾਂਸਫਰ ਹੁੰਦਾ ਜਿਸ ਤਰੀਕੇ ਨਾਲ ਇੱਥੇ ਜਿਹੜੇ ਮਾਧਿਅਮ ਆਪਣੇ ਕਿਦਾਂ ਲੋਕ ਤੁਹਾਡੇ ਤੱਕ ਪਹੁੰਚ ਕਰਨਗੇ ਅਸੀਂ ਆਪਣੇ ਸੋਸ਼ਲ ਮੀਡੀਆ ਤੇ ਵੀ ਇਹ ਜੀ ਸਾਰਾ ਕੁਝ ਹੈਗਾ ਅਵੇਲੇਬਲ ਉਹਦਾ ਤੁਸੀਂ ਜੇ ਵੈਬਸਾਈਟ ਤੇ ਵੀ ਜਾਓਗੇ khalsa.org ਉੱਤੇ ਜੇ ਤੁਸੀਂ ਇਵੈਂਟਸ ਪੇਜ ਤੇ ਜਾਓਗੇ ਉੱਥੇ ਹੁੰਦਾ ਪਿਆ ਪੰਜਾਬ ਫਲਡ ਫੰਡਰੇਜ਼ਿੰਗ ਤੁਸੀਂ ਉਹਦੇ ਵਿੱਚ ਕਲਿੱਕ ਕਰਕੇ ਤੁਸੀਂ ਇੰਟਰੈਕਟ ਕਰ ਸਕਦੇ ਆ ਤੁਸੀਂ ਕredi ਕਾਰਡ ਤੋਂ ਪੇ ਕਰ ਸਕਦੇ ਆ ਤੁਸੀਂ ਡੈਬਿਟ ਕਾਰਡ ਤੋਂ ਪੇ ਕਰ ਸਕਦੇ ਆ ਜੇ ਤੁਸੀਂ ਚੈੱਕ ਦੇਣਾ ਹੈ ਤੇ ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਇੱਥੇ ਜੀਟੀਆਈ ਟੀਮ ਨੂੰ ਤੇ ਅਸੀਂ ਤੁਹਾਨੂੰ ਫੋਨ ਨੰਬਰ ਜਾਂ ਤੁਹਾਨੂੰ ਈਮੇਲ ਆਈਡੀ ਦੇ ਸਕਦੇ ਤੁਸੀਂ ਸਾਨੂੰ ਕੰਟੈਕਟ ਕਰੋ ਤੇ ਅਸੀਂ ਤੁਹਾਡੇ ਕੋਲ ਪਹੁੰਚ ਕੇ ਅਸੀਂ ਕਰ ਸਕਦੇ ਆ ਪੰਜਾਬ ਦੇ ਵਿੱਚ ਜਿਹੜੇ ਹੁਣ ਤੱਕ ਵੈਸੇ ਤਾਂ ਸਭ ਨੂੰ ਪਤਾ ਪਰ ਤੁਸੀਂ ਜਰੂਰ ਦੱਸੋ ਵੀ ਕਿੰਨੇ ਕ ਪਿੰਡਾਂ 'ਚ ਹੁਣ ਤੱਕ ਆਪਣੀ ਟੀਮ ਕੰਮ ਕਰ ਰਹੀ ਹੈ ਜੀ ਭਾਜੀ ਇਸ ਵੇਲੇ ਸਾਡੀਆਂ 16 ਟੀਮਾਂ ਕੰਮ ਕਰ ਰਹੀਆਂ ਨੇ ਸੋ ਉਹਦੇ ਵਿੱਚ ਇੱਕ ਤਾਂ ਪਟਿਆਲੇ 'ਚ ਸਾਡਾ ਹੈੱਡ ਆਫਿਸ ਹੈ ਜਿੱਥ ਇੱਕ ਟੈਂਪੋਰਰੀ ਅਸੀਂ ਅੰਮ੍ਰਿਤਸਰ ਚ ਵੀ ਵੇਅਰਹਾਊਸ ਲਿਆ ਹੋਇਆ ਜਿੱਥੇ ਸਾਰੇ ਆਪਰੇਸ਼ਨ ਮੇਨਟੇਨ ਹੋ ਰਿਹਾ ਤੇ 16 ਅਲੱਗ-ਅਲੱਗ ਟੀਮਾਂ ਤੇ ਇੱਕ ਮੇਨ ਹੈਲਪਲਾਈਨ ਨੰਬਰ ਆ ਉਥੇ ਤੇ ਕੋਈ ਵੀ ਸਾਨੂੰ ਭਾਵੇਂ ਇੱਥੇ ਵੀ ਕੋਈ ਰਿਕੁਐਸਟ ਆ ਰਹੀ ਮੰਨ ਲਓ ਤਾਂ ਕਿਸੇ ਦੇ ਵੀ ਰਿਸ਼ਤੇਦਾਰ ਆ ਫਸੇ ਆ ਉਹ ਆਪਾਂ ਉਥੇ ਪਹੁੰਚਾ ਰਹੇ ਆ ਕਿ ਇਹਨਾਂ ਨੂੰ ਹੈਲਪ ਚਾਹੀ ਰਹੀ ਆ ਤੇ ਵਿੱਚ ਵਿੱਚ ਹੈਲਪ ਐਮਰਜੈਂਸੀ ਰੈਸਕਿਊ ਤਾਂ ਚੱਲ ਹੀ ਰਿਹਾ ਨਾਲ ਰੀ-ਇਸਟੈਬਲਿਸ਼ ਵੀ ਕਰਨ ਲੱਪੇ ਆ ਜਿਹੜੇ ਮੰਨ ਲਓ ਫਸਲਾਂ ਜਿੱਥੇ ਅਜੇ ਬਚ ਸਕਦੀਆਂ ਉਹ ਵਾਟਰ ਪੰਪ ਦੇ ਨਾਲ ਪਾਣੀ ਕੱਢ ਕੇ ਫਸਲਾਂ ਬਚਾਉਣ ਨੂੰ ਕਿ ਕਿਸਾਨਾਂ ਦਾ ਉਹ ਵੀ ਆਪਣੀਆਂ ਜੋ ਵੀ ਸੇਵਾਵਾਂ ਚੱਲ ਰਹੀਆਂ ਲਗਾਤਾਰ ਸੋ ਤੁਸ ਸਭ ਆਓ ਤੁਸੀਂ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਜੇ ਆਪਾਂ ਦੇਖਿਆ ਜਾਵੇ ਖਾਲਸਾ ਏਡ ਨੂੰ ਇਹ ਸਮੇਂ-ਸਮੇਂ ਸਰ ਜਿੱਥੇ ਵੀ ਇਹਨਾਂ ਦੀ ਲੋੜ ਹੁੰਦੀ ਆ ਇਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਔਰ ਇਹ ਕੱਲੀ ਕਮਿਊਨਿਟੀ ਆਪਣੀ ਇਹ ਨਹੀਂ ਵੀ ਆਪਣੀ ਪੰਜਾਬੀ ਕਮਿਊਨਿਟੀ ਇਹਨਾਂ ਨੇ ਕੋਈ ਦੇਖਣਾ ਹੀ ਨਹੀਂ ਚਾਹੇ ਦੁਨੀਆ 'ਚ ਕਿਤੇ ਵੀ ਆਇਆ ਹੋਵੇ ਤੁਸੀਂ ਕਿਵੇਂ ਦੇਖਦੇ ਹੋ ਬਿਲਕੁਲ ਜੀ ਖਾਲਸਾ ਏਡ ਦਾ ਕੰਮ ਸਾਰੀ ਸਿੱਖ ਕਮਿਊਨਿਟੀ ਦੇ ਵਿੱਚ ਸਾਰੇ ਜਾਣਦੇ ਹੈਗੇ ਬਟ ਦੁਨੀਆ ਭਰ ਦੇ ਵਿੱਚ ਜਦਾਂ ਤੁਸੀਂ ਦੱਸਿਆ ਹਰ ਇੱਕ ਮੁਲਕ ਦੇ ਵਿੱਚ ਜਿੱਥੇ ਵੀ ਕੋਈ ਵੀ ਘਟਨਾ ਵਾਪਰਦੀ ਹੈ ਖਾਸ ਸਾਈਡ ਦੀ ਟੀਮ ਹਮੇਸ਼ਾ ਉੱਥੇ ਗਰਾਊਂਡ ਲੈਵਲ ਤੇ ਪਹੁੰਚ ਕੇ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਪ੍ਰੋਪਰ ਤਰੀਕੇ ਨਾਲ ਹਿਸਾਬ ਕਰਕੇ ਵੌਲੰਟੀਅਰਸ ਕੰਮ ਕਰਦੇ ਹੈਗੇ ਕਿਸੇ ਦੀ ਜੇਬ ਦੇ ਵਿੱਚ 1 ਡਾਲਰ ਦਾ ਪੈਸਾ ਨਹੀਂ ਜਾਂਦਾ ਹੈਗਾ ਜਿਹੜਾ ਵੀ ਸੰਗਤ ਜਾਂ ਕਮਿਊਨਿਟੀ ਪੈਸਾ ਇਕੱਠੇ ਕਰਦੀ ਹੈਗੀ ਆ 100% ਜਿਹੜੇ ਆ ਉਹ ਸਿੱਧੇ ਡਾਇਰੈਕਟਲੀ ਉਹ ਕਾਜ਼ ਨੂੰ ਜਾਂਦੇ ਹੈਗੇ ਸੋ ਸਾਰੀ ਕਮਿਊਨਿਟੀ ਨੂੰ ਇਹੀ ਅਪੀਲ ਕਰਦੇ ਆ ਕਾਫੀ ਸਾਨੂੰ ਕਾਲਾਂ ਆਉਂਦੀਆਂ ਰੈਜ਼ੀਡੈਂਸ ਤੋਂ ਲੋਕਾਂ ਤੋਂ ਭਾਈਚਾਰੇ ਦੇ ਵਿੱਚੋਂ ਕੀ ਆਪਾਂ ਪੰਜਾਬ ਦੇ ਵਿੱਚ ਇਸ ਸਮੇਂ ਕਿੱਦਾਂ ਹੌਪ ਕਰ ਸਕਦੇ ਹਾਂ ਤੁਸੀਂ ਵੀਡੀਓ ਵਿੱਚ ਦੇਖਿਆ ਹੋਣੀ ਆ ਕਾਲ ਸਾਈਡ ਦੀ ਟੀਮ ਜਿਹੜੀ ਇੰਡੀਆ ਦੀ ਟੀਮ ਆ ਔਨ ਦਾ ਗਰਾਉਂਡ ਉੱਤੇ ਕੰਮ ਵੀ ਕਰ ਰਹੀ ਆ ਰੈਸਕਿਊ ਦਾ ਕੰਮ ਵੀ ਹੋ ਰਿਹਾ ਉਸ ਦੇ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਦੌਰੇ ਕਰਕੇ ਹਰ ਇੱਕ ਚੀਜ਼ ਦਾ ਹਿਸਾਬ ਕੀਤਾ ਜਾ ਰਿਹਾ ਕਿ ਉੱਥੇ ਲੋੜ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਇੱਕ ਦੋ ਮਹੀਨਿਆਂ ਦਾ ਕੰਮ ਨਹੀਂ ਹੈਗਾ ਇਹ ਇੱਕ ਦੋ ਸਾਲਾਂ ਦਾ ਕੰਮ ਚੱਲਣਾ ਸ਼ਾਇਦ ਬਾਅਦ ਵੀ ਹੋਵੇ ਬਟ ਉਹ ਸਾਰੇ ਪਿੰਡਾਂ ਦੇ ਵਿੱਚ ਜੋ ਵੀ ਉਹਨਾਂ ਨੇ ਹਿਸਾਬ ਕਰਨਾ ਹੈਗਾ ਕਿ ਕਿੱਥੇ ਕੀ ਚੀਜ਼ ਦੀ ਜ਼ਰੂਰਤ ਹੈ ਇਨਫਰਾਸਟ੍ਰਕਚਰ ਦੀ ਕਈ ਅੰਦੇ ਜਿਹੜੇ ਪਾਸੂ ਡੰਗਰ ਹੈਗਾ ਉਹ ਵੀ ਚਲਾ ਗਿਆ ਉਹ ਵੀ ਨਾਮਾ ਲੈ ਕੇ ਹੁਣ ਚਾਰੇ ਦੇ ਲਈ ਡੀਜ਼ਲ ਦੇ ਲਈ ਪੈਸੇ ਚਾਹੀਦੇ ਹੈਗੇ ਆ ਕਈ ਚੀਜ਼ਾਂ ਦੇ ਲਈ ਚਾਹੀਦੇ ਆ ਸੋ ਖਾਲਸੇਟ ਦੀ ਟੀਮ ਜਿਹੜੀ ਆਨ ਦਾ ਗਰਾਉਂਡ ਹੈ ਉਹ ਸਮੇਂ ਦੇ ਹਿਸਾਬ ਨਾਲ ਮੰਗ ਕਰ ਰਹੀ ਆ ਅੱਬਾ ਕਮਿਊਨਿਟੀ ਨੂੰ ਇਹ ਨਹੀਂ ਬੇਨਤੀ ਕਰ ਰਹੇ ਹੈਗੇ ਕਿ ਰਾਈਟ ਨਾ ਸਾਨੂੰ 10 ਮਿਲੀਅਨ ਡਾਲਰ ਇਕੱਠਾ ਕਰਕੇ ਦਿਓ ਤੁਸੀਂ ਫੰਡ ਕਿਉਂਕਿ ਸਾਨੂੰ ਹਜੇ ਨਹੀਂ ਪਤਾ ਹੈਗਾ ਕਿ ਇਹ ਫੰਡ ਕਿੱਥੇ ਖਰਚਣਾ ਉਹ ਹਿਸਾਬ ਦੇ ਨਾਲ ਟਾਈਮ ਟੂ ਟਾਈਮ ਜਿਦਾ ਰਾਈਟ ਨਾ ਜਿਹੜਾ ਗੋਲ ਹੈਗਾ 1/2 ਮਿਲੀਅਨ ਡਾਲਰ ਦਾ ਕਿਉਂਕਿ ਉਹ ਅੱਜ ਦੇ ਸਮੇਂ ਦੀ ਲੋੜ ਹੈਗੀ ਆ ਜਦੋਂ ਇਹ ਸਾਰਾ ਪੂਰਾ ਹੋਊਗਾ ਇਹ ਸਾਰਾ ਕੰਮ ਜਦੋਂ ਪੂਰਾ ਹੋਊਗਾ ਨੈਕਸਟ ਫੇਰ ਜਿਹੜੀ ਖਾਲਸਾ 侧 ਦੀ ਐਨਡੀਆ ਟੀਮ ਹੈ ਉਹ ਤੇ ਕੈਨਡਾ ਦੀ ਟੀਮ ਨੂੰ ਦੱਸੇਗੀ ਤੇ ਕਮਿਊਨਿਟੀ ਨੂੰ ਫੇਰ ਅਪੀਲ ਕਰਾਂਗੇ ਸੋ ਮੀਡੀਆ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ ਤੁਸੀਂ ਇਹ ਮੈਸੇਜ ਖਾਲਸਾ 侧 ਦਾ ਮੈਸੇਜ ਸਾਰੀ ਕਮਿਊਨਿਟੀ ਤੱਕ ਪਹੁੰਚਾਓ ਲੋਕਾਂ ਨੂੰ ਚਾਹੀਦਾ ਇੱਕ ਰਿਲਾਇਬਲ ਸੋਰਸ ਟਰਸਟੇਬਲ ਸੋਰਸ ਹੋਵੇ ਜੇਦੇ ਕੋਲ ਜਾ ਕੇ ਤੁਸੀਂ ਹੱਲਪ ਕਰ ਸਕਦੇ ਆ ਆਪਾਂ ਦੂਰ ਬੈਠੇ ਸੋਸ਼ਲ ਮੀਡੀਆ ਤੇ ਤਾਂ ਦੇਖ ਸਕਦੇ ਬਟ ਹੈਲਪ ਕਰਨੀ ਬਹੁਤ ਔਖੀ ਆ ਬਟ ਜਦੋਂ ਖਾਸੇੜ ਆ ਰਗੇ ਸੇਵਾਦਾਰ ਉਥੇ ਵੌਲੰਟੀਅਰਸ ਸਾਡੇ ਵੀਰ ਸਾਡੀਆਂ ਭੈਣਾਂ ਉਥੇ ਕੰਮ ਕਰਦੇ ਆ ਉਹਨਾਂ ਦੀ ਆਪਾਂ ਜ਼ਰੂਰ ਮਦਦ ਕਰ ਸਕਦੇ ਹੈਗੇ ਆ ਉਹਨਾਂ ਲਈ ਪੋਜ਼ਿਟਿਵ ਮੈਸੇਜ ਵੀ ਭੇਜ ਸਕਦੇ ਹੈਗੇ ਆ ਸੋ ਮੀਡੀਆ ਦੇ ਦੇ ਵਿੱਚ ਬਹੁਤ ਵੱਡਾ ਰੋਲ ਹੈਗਾ ਤੁਸੀਂ ਵੀ ਸਾਰੇ ਆਪਣੀ ਮੀਡੀਆ ਇੰਡਸਟਰੀ ਜਿਹੜੀ ਹੈਗੀ ਇੱਥੇ ਸਾਡਾ ਪੂਰਾ ਸਾਥ ਦਿਓ ਤਾਂ ਕਿ ਕੈਂਪੇਨ ਸਕਸੈਸਫੁਲੀ ਲਾਂਚ ਹੋਵੇ ਸੋ ਇਹ ਸਨ ਖਾਲਸਾ ਏਡ ਦੀ ਟੀਮ ਜਿਨ੍ਹਾਂ ਨੇ ਦੱਸਿਆ ਵੀ ਕਿਸ ਕੇ ਨਾਲ ਤੁਸੀਂ ਆਪਣਾ ਦਸਵੰਧ ਜਿਹੜਾ ਇੱਥੇ ਕੱਢ ਕੇ ਇੱਥੇ ਸੇਵਾ ਕਰ ਸਕਦੇ ਹਾਂ ਕਿਉਂਕਿ ਲੋੜ ਪਿੱਛੇ ਹਲੇ ਬਹੁਤ ਹੈ ਔਰ ਜਿਵੇਂ ਤੂਰ ਸਾਹਿਬ ਨੇ ਕਿਹਾ ਵੀ ਹਲੇ ਕੋਈ ਕੈਲਕੂਲੇਸ਼ਨ ਨਹੀਂ ਹੋਈ ਵੀ ਕਿੰਨਾ ਪੈਸਾ ਚਾਹੀਦਾ ਕਿੰਨਾ ਨਹੀਂ ਪਰ ਫਿਰ ਵੀ ਇਹਨਾਂ ਨੇ ਇੱਕ ਟੀਚਰ ਰੱਖਿਆ 1 ਮਿਲੀਅਨ ਦਾ ਜਿਹਦੇ ਵਿੱਚ ਉਹ ਕਹਿੰਦੇ ਵੀ ਕੱਲ ਨੂੰ ਅਸੀਂ ਜਿਹੜੀ ਅਫੀਸ਼ੀਅਲ ਅਸੀਂ ਅਨਾਉਂਸਮੈਂਟ ਕਰਾਂਗੇ ਆਪਣੇ ਮੀਡੀਆ ਪਲੇਟਫਾਰਮ ਦੇ ਉੱਪਰ ਪਰ ਇੱਥੇ ਇੱਕ ਬੂਥ ਲੱਗਿਆ ਹੋਇਆ ਇਸ ਮੇਲੇ ਤੇ ਪੰਜਾਬਡੇ ਮੇਲੇ ਤੇ ਜੇ ਤੁਸੀਂ ਆਪਣੇ ਕੰਨੀਓ ਕੋਈ ਵੀ ਤਿਲਫਲ ਪੇਂਟ ਕਰਨਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਤੁਸੀਂ ਉਹ ਆਪਣੇ ਸੇਵਾ ਦੇ ਸਕਦੇ ਹੋ ਸੋ ਫਿਰਾਲ ਦੇ ਲਈ ਹੋਵਾਂਗੇ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਟ੍ਰਾਂਡੋ ਕੈਨੇਡਾ